ਸਾਡੀ ਜੋਤ ਖੇਡੇ, ਸਾਡੀ ਲੋਹੜੀ ਮਨਾਣੀ ਪਰੀਓ।
ਅਭੀ ਉਧਰ ਦਾ ਚੱਲ ਸਟਾਰਟ।
ਕੋਈ ਗੀਤ ਗਾ ਦੇ ਲੋਹੜੀ ਵਾਲਾ।
ਵਾਹਿਗੁਰੂ ਸਭ ਨੂੰ ਪਾਵੇ। ਗੀਤ ਗਾਈਂ ਮਾੜਾ ਸਾ।
ਗੀਤ ਤੋਂ ਗਾ ਲਿਓ ਕੋਈ ਲੋਹੜੀ ਵਾਲਾ।
ਮੇਰੀ ਚੜ੍ਹਿਆ ਹਾਥੀ ਵੀਰਾ।
ਖੜ ਜਾਓ ਫਿਰ। ਹਾਂ, ਗੇਰਾ ਜਿਹਾ ਬਣਾ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਧੀਆਂ ਪੁੱਤਾਂ ਵਰਗੀਆਂ ਨੇ ਪੁੱਤ।
ਬੋਲ ਕਲੇਰੀ ਹੋ, ਬੋਲ ਕਲੇਰੀ ਹੋ।
ਨਾ, ਬੁਰਾ ਲੱਗਦਾ, ਬੁੱਢੀਆਂ ਨੂੰ ਔਖਾ ਹੋ ਜਾਂਦਾ।
ਮੇਰਾ ਤਾਂ ਬੰਦੜਾ ਜਿਹਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਧੀਆਂ ਪੁੱਤਾਂ ਵਰਗੀਆਂ ਨੇ ਪੁੱਤ।
ਮੈਂ ਕੁੜੀ ਦੀ ਦਾਦੀ ਮੈਨੂੰ ਹੌਸਲਾ ਬਥੇਰਾ, ਮੈਂ ਕੁੜੀ ਦੀ ਦਾਦੀ ਮੈਨੂੰ ਹੌਸਲਾ ਬਥੇਰਾ, ਮੈਂ ਕੁੜੀ ਦੀ ਦਾਦੀ ਮੈਂ ਤਾਂ ਨੱਚੂੰਗੀ ਬਥੇਰਾ, ਮੈਂ ਕੁੜੀ ਦੀ ਦਾਦੀ ਮੈਂ ਤਾਂ ਨੱਚੂੰਗੀ ਬਥੇਰਾ।
ਮੈਂ ਕੁੜੀ ਦੀ ਤਾਈ ਮੈਨੂੰ ਹੌਸਲਾ ਬਥੇਰਾ, ਮੈਂ ਕੁੜੀ ਦੀ ਤਾਈ ਮੈਨੂੰ ਹੌਸਲਾ ਬਥੇਰਾ, ਮੈਂ ਕੁੜੀ ਦੀ ਤਾਈ ਮੈਨੂੰ ਹੌਸਲਾ।
ਮੈਂ ਤਾਂ ਨੱਚੂੰਗੀ ਬਥੇਰਾ,
ਮੈਂ ਕੁੜੀ ਦੀ ਭੈਣ ਮੈਂ ਤਾਂ ਨੱਚੂੰਗੀ ਬਥੇਰਾ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ। ਮਾਵਾਂ ਧੀਆਂ ਦਾ ਜਸ਼ਨ ਜਾਗਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ।
ਛਾਲ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ ਮਾਵਾਂ ਧੀਆਂ ਇੱਕੋ ਜਿਹੀਆਂ, ਛਾਲ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ ਮਾਵਾਂ ਧੀਆਂ ਇੱਕੋ ਜਿਹੀਆਂ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ
ਮਾਵਾਂ ਦੀ। ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ
ਦੀ। ਰੰਗ ਜੀ ਮਹਿੰਦੀ ਮੇਰੇ ਹੱਥਾਂ ਤੇ ਲਾ ਕੇ ਦੇਖ ਨੀ ਮਾਏ ਮੇਰੇ ਕਿੱਥੇ ਲਿਖਿਆ ਵੇ, ਲੇਖ ਨੀ ਮਾਏ ਮੇਰੇ ਕਿੱਥੇ ਲਿਖਿਆ ਵੇ, ਲੇਖ ਨੀ ਮਾਏ ਮੇਰੇ ਕਿੱਥੇ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮੈਂ ਕੁੜੀ ਦੀ ਚਾਚੀ ਮੈਂ ਤਾਂ ਨੱਚੂੰਗੀ, ਚਾਚੀ ਮੈਂ ਤਾਂ ਨੱਚੂੰਗੀ ਬਥੇਰਾ, ਮੈਂ ਕੁੜੀ ਦੀ ਚਾਚੀ ਮੈਂ ਤਾਂ ਨੱਚੂੰਗੀ ਬਥੇਰਾ,
ਮੈਂ ਕੁੜੀ ਦੀ ਚਾਚੀ
ਬਥੇਰਾ, ਮੈਂ ਕੁੜੀ ਦੀ ਮਾਸੀ ਮੈਂ ਤਾਂ ਨੱਚੂੰਗੀ ਬਥੇਰਾ, ਮੈਂ ਕੁੜੀ ਦੀ ਮਾਸੀ ਮੈਂ ਤਾਂ ਨੱਚੂੰਗੀ ਬਥੇਰਾ। ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਧੇ ਬਥੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ ਪਤਾ, ਨੀ ਤੂੰ। ਆ ਜਾਏ ਤਾਂ ਤਾਈ ਬੇਟੀ।
ਕਹੋ ਆ ਗਈ ਦੇਖ।
ਦੀਆਂ ਲੋਹੜੀਆਂ ਗਾਓ ਗਾਓ ਨੀ ਵੰਡੋ ਧੀਆਂ ਦੀਆਂ ਲੋਹੜੀਆਂ, ਗਾਓ ਗਾਓ ਨੀ ਵੰਡੋ ਧੀਆਂ ਦੀਆਂ ਲੋਹੜੀਆਂ। ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ।
ਮਾਸੀ।
ਸੁਨੱਖੀਏ ਲਾਈ ਗੱਡੀ ਨੱਚੀਏ, ਸੁਨੱਖੀਏ ਲਾਈ ਗੱਡੀ ਨੱਚੀਏ। ਲਿਖ ਦੋ ਕਿਤਾਬਾਂ ਤੇ ਸੁੱਖ ਮਾਪਿਆਂ ਦਾ, ਲਿਖ ਦੋ ਕਿਤਾਬਾਂ ਤੇ ਸੁੱਖ ਮਾਪਿਆਂ ਦਾ, ਲਿਖ ਦੋ ਕਿਤਾਬਾਂ ਤੇ। ਮਾਵਾਂ ਧੀਆਂ ਕੱਪੜੇ ਧੋਂਦੀਆਂ ਤੋਰ ਕੇ, ਹੁਣ ਕਿਉਂ ਮਾਏ ਰੋਂਦੀ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀ। ਅੱਗੇ ਗੁਰੂ ਨਾਨਕ ਦੀਆਂ ਲਾਰੀਆਂ।
ਦੇ ਦੋ, ਦੇ ਦੋ, ਦੇ ਦੋ।
ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਆਉਂਦੇ ਭਾਗਾਂ ਦੀ ਜੋੜੀ ਓਏ, ਜੋੜੀ ਆਉਂਦੇ ਭਾਗਾਂ ਦੀ ਜੋੜੀ ਓਏ, ਜੋੜੀ ਆਉਂਦੇ ਭਾਗਾਂ ਦੀ ਜੋੜੀ ਓਏ। ਸੱਸੇ ਦੁੱਧ ਨੂੰ ਜਾਗ ਨਾ ਲਾਈਂ, ਅੱਜ ਮੇਰਾ ਵੀਰ ਆਊਗਾ। ਸੱਸੇ ਦੁੱਧ ਨੂੰ ਜਾਗ ਨਾ ਲਾਈਂ, ਅੱਜ ਮੇਰਾ ਵੀਰ ਆਊਗਾ। ਸੱਸੇ ਦੁੱਧ ਨੂੰ। ਜੈ ਵੱਡੀ ਨੇ ਲੱਸੀ ਦਾ ਛੰਨਾ ਮਾਰਿਆ, ਅੱਗੇ ਪਾਂਦੀ ਚੂੜੀ ਜਾਗਦੀ। ਜੈ ਵੱਡੀ ਨੇ ਲੱਸੀ ਦਾ ਛੰਨਾ ਮਾਰਿਆ, ਅੱਗੇ ਪਾਂਦੀ ਚੂੜੀ ਜਾਗਦੀ।
ਮੈਨੂੰ ਸੰਗ ਲੱਗਦੀ
ਮੇਰੀ ਸੱਸ ਦੇ ਚਿੱਟੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ, ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ, ਤੈਨੂੰ ਕਾਹਦੀ ਸੰਗ ਬੱਚੀਏ, ਤੈਨੂੰ ਪਾਉਂਦੀ ਨੂੰ
ਥੋੜਾ ਪਿੱਛੇ।
ਹਰ ਕੋਈ ਕਹਿੰਦਾ ਸੱਸਾਂ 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 ਕਿਨੇ ਬਣਾਈਆਂ ਬਿੱਲੀਆਂ ਬਾਰਲੀਆਂ। ਹਰ ਕੋਈ ਕਹਿੰਦਾ ਨੂੰਹਾਂ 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 ਕਿਨੇ ਬਣਾਈਆਂ ਬਾਬੇ ਨਾਨਕ ਨੇ, ਮਗਰ ਚੁੜੇਲਾਂ ਲਾਈਆਂ ਬਾਬੇ ਨਾਨਕ ਨੇ, ਮਗਰ ਚੁੜੇਲਾਂ ਲਾਈਆਂ ਬਾਬੇ ਨਾਨਕ ਨੇ, ਮਗਰ ਚੁੜੇਲਾਂ ਲਾਈਆਂ ਬਾਬੇ ਨਾਨਕ ਨੇ।
ਸੱਸੇ ਪੁੱਗੀਆਂ, ਹੁਣ ਤੱਕ ਤਾਂ ਸੱਸੇ ਤੇਰੀਆਂ ਨੀ ਪੁੱਗੀਆਂ, ਹੁਣ ਪੁੱਗਣਗੀਆਂ ਮੇਰੀਆਂ ਨੀ। ਚੱਕ ਰੜਕਾ ਬਣਾ ਲੈ ਢੇਰੀਆਂ ਨੀ, ਚੱਕ ਰੜਕਾ ਬਣਾ ਲੈ ਢੇਰੀਆਂ ਨੀ, ਚੱਕ ਰੜਕਾ।
ਕਿਸੇ ਦੀ ਨਾ ਖੋਹੀਏ ਖਾਈਏ ਆਪਣੇ ਹਿੱਸੇ ਦੀ, ਨਿੰਦੀਏ ਨਾ ਸੱਸ
ਮਾਂ ਕਿਸੇ ਦੀ, ਨੀਂਦੀ ਨਾ ਸੱਸ ਉਹ ਵੀ ਮਾਂ ਕਿਸੇ ਦੀ। ਚਿੱਟੀ ਚਿੱਟੀ ਰੂੰ ਪਿੰਨਣੀ ਪਊਗੀ, ਸੱਸ ਨਾ ਸਰਾਏ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਏ ਕਦੇ ਨਿੰਦਣੀ ਪਊਗੀ।
ਕੀ ਨਾਮ ਹੈ ਤੁਹਾਡਾ ਜੀ?
ਰਾਣੀ ਕੌਰ ਜੀ।
ਤੇ ਜਿਹੜਾ ਅੱਜ ਤੁਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹੋ, ਕਿਸ ਸੰਬੰਧ ਚ ਮਨਾ ਰਹੇ ਹੋ ਤੁਸੀਂ?
ਧੀ ਦੀ ਖੁਸ਼ੀ ਦੇ ਵਿੱਚ ਮਨਾ ਰਹੇ ਹਾਂ ਜੀ, ਧੀ ਦੀ ਲੋਹੜੀ ਮਨਾ ਰਹੇ ਹਾਂ ਅਸੀਂ। ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ ਸਮਝਦੇ। ਧੀਆਂ ਪੁੱਤਾਂ ਨਾਲੋਂ ਵੱਧ ਪਿਆਰ ਕਰਦੀਆਂ ਨੇ, ਧੀਆਂ ਪੁੱਤਾਂ ਨਾਲੋਂ ਪਿਆਰੀਆਂ ਹੁੰਦੀਆਂ ਨੇ।
ਇਹ ਪੰਜਾਬ ਦਾ ਪ੍ਰਸਿੱਧ ਹੈ?
ਹਾਂਜੀ, ਪੰਜਾਬ ਦਾ ਪ੍ਰਸਿੱਧ ਹੈ ਇਹ। ਕਿਸੇ ਨੂੰ ਵੀ ਫਰਕ ਨਹੀਂ ਸਮਝਣਾ ਚਾਹੀਦਾ ਜੀ ਧੀਆਂ ਤੇ ਪੁੱਤਾਂ ਵਿੱਚ।
ਪਹਿਲੀ ਲੋਹੜੀ ਹੈ?
ਹਾਂਜੀ, ਪਹਿਲੀ ਲੋਹੜੀ ਹੈ ਧੀ ਦੀ।
ਕੀ ਨਾਮ ਹੈ?
ਮੇਰਾ ਨਾਮ ਇਕਵੀਰ ਕੌਰ ਹੈ ਜੀ।
ਤੇ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਲੋਹੜੀ ਦਾ ਤਿਉਹਾਰ ਸਾਰਿਆਂ ਦਾ ਸਾਂਝਾ ਹੀ ਹੁੰਦਾ ਜੀ, ਕੁੜੀਆਂ ਹੋਣ ਜਾਂ ਧੀਆਂ ਹੋਣ, ਉਹ ਮੁੰਡੇ ਹੋਣ, ਉਹਨਾਂ ਦਾ ਦੋਵਾਂ ਨੂੰ ਸਾਂਝਾ ਵਰਤਣਾ ਚਾਹੀਦਾ ਵੀ ਨੂੰ ਨਹੀਂ ਕਹਿਣਾ ਚਾਹੀਦਾ ਵੀ ਧੀਆਂ ਹੋ ਰਹੀਆਂ ਨੇ, ਮੁੰਡਿਆਂ ਵਾਂਗੂ ਪਿਆਰ ਕਰਨਾ ਚਾਹੀਦਾ ਸਾਨੂੰ।
ਪੂਰੇ ਪੰਜਾਬ 'ਚ ਮਨਾਇਆ ਜਾਂਦਾ ਹੈ?
ਹਾਂਜੀ।
ਹੋਰ ਲੋਕਾਂ ਨੂੰ ਕੀ ਅਪੀਲ ਕਰੇਂਗੀ?
ਉਹ ਹੋਰ ਲੋਕਾਂ ਨੂੰ ਲੱਗਦਾ ਵੀ ਹੈ ਨਾ ਪੁੱਤ ਹੀ ਹੈ ਨਾ ਸਹਾਰਾ ਦਿੰਦੇ ਨੇ, ਨਹੀਂ, ਧੀਆਂ ਬਹੁਤ ਦਿੰਦੀਆਂ ਨੇ, ਪੁੱਤ ਤਾਂ ਕੁਛ ਨਹੀਂ ਕਰਦੇ, ਨਸ਼ਿਆਂ 'ਤੇ ਲੱਗ ਜਾਂਦੇ ਨੇ, ਤਾਂ ਇਸ ਲਈ ਧੀਆਂ ਦੀ ਵੀ ਲੋਹੜੀ ਮਨਾਇਆ ਕਰੋ। Thank you.